ਮੈਂ doctor B R. Hastir, Chairman, All India Terrorist Victim Association ਤੇ ਇੰਟਰਨੈਸ਼ਨਲ ਵੈਲਫੇਅਰ ਸੁਸਾਇਟੀ। ਇਹ ਸਾਡੀ ਸੰਸਥਾ ਜੀ ਟੈਰਰਿਸਟ ਵਿਕਟਮ ਦੀ ਕਾਫੀ ਲਗਭਗ ਪਿਛਲੇ, ਮਤਲਬ ਪੰਜਾਬ ਦੇ ਵਿੱਚ 1997 ਤੋਂ ਹੁਣ ਤੱਕ ਕੰਮ ਕਰਦੀ ਆ ਰਹੀ ਹੈ। ਤੇ ਅੱਜ ਮੀਟਿੰਗ ਬੁਲਾਈ ਸੀ ਆਪਣਾ ਸਾਡਾ ਕੈਂਪ ਦਫ਼ਤਰ ਰਣਜੀਤ ਐਵੀਨਿਊ, ਹਾਊਸਿੰਗ ਬੋਰਡ ਕਲੋਨੀ, ਮੇਰੀ ਰਿਹਾਇਸ਼ ਦੇ ਬੈਕ ਸਾਈਡ ਤੇ ਆਫਿਸ ਹੈ ਆਪਣਾ। ਤੇ ਅੱਜ ਜਿਹੜੇ ਸਾਡੇ ਮੇਨ ਮੇਨ ਅਹੁਦੇਦਾਰ ਆ ਸਾਡੇ, ਖਾਸ ਕਰਕੇ ਮਾਝੇ ਦੇ ਵਿੱਚੋਂ ਗੁਰਦਾਸਪੁਰ ਜ਼ਿਲ੍ਹਾ, ਪਠਾਨਕੋਟ, ਤਰਨਤਾਰਨ, ਅੰਮ੍ਰਿਤਸਰ, ਇਹਨਾਂ ਜ਼ਿਲ੍ਹਿਆਂ ਦੇ ਸਾਡੇ ਅਹੁਦੇਦਾਰ ਜਿਹੜੇ ਆ ਉਹ ਬੁਲਾਏ ਸੀ ਸਲਾਹ ਮਸ਼ਵਰਾ ਕਰਨ ਲਈ। ਸਾਡਾ ਏਜੰਡਾ ਨੈਕਸਟ ਜਿਹੜਾ ਅੱਜ ਅਸੀਂ ਡਿਸਕਸ ਕੀਤਾ, ਉਹ ਇਹ ਆ ਵੀ ਪਿੱਛੇ 19 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਮਾਣਯੋਗ ਕੈਬਨਿਟ ਮੰਤਰੀ, ਜਿਨ੍ਹਾਂ ਕੋਲ ਦੋ ਮਹਿਕਮੇ ਆ, ਇੱਕ ਤੇ ਰਿਲੀਫ ਦਾ ਜਿਹੜਾ ਸਹਾਇਤਾ ਤੇ ਮੁੜ ਵਸੇਬਾ ਵਿਭਾਗ ਆ ਉਹਨਾਂ ਕੋਲ ਪੰਜਾਬ ਸਰਕਾਰ ਦਾ, ਇੱਕ ਪੁੱਡਾ ਡਿਪਾਰਟਮੈਂਟ ਆ, ਦੋ ਡਿਪਾਰਟਮੈਂਟ ਜਿਹੜੇ ਉਹਨਾਂ ਦੇ ਕੋਲ ਆ, ਉਹਨਾਂ ਨਾਲ ਮੀਟਿੰਗ ਹੋਈ ਸੀ। ਉਹਨਾਂ ਨੂੰ ਫਾਈਲ ਦੇ ਕੇ ਆਏ ਆ ਆਪਣੀਆਂ ਮੰਗਾਂ ਸੰਬੰਧੀ ਤੇ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਮਤਲਬ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਲਗਭਗ 3 ਸਾਲ ਹੋ ਚੱਲੇ ਆ, ਕੋਈ ਸਾਡੇ ਪਰਿਵਾਰਾਂ ਦੇ ਨਾਲ ਜਿਹੜੀਆਂ ਮੰਗਾਂ ਵਿਚਾਰਨ ਲਈ, ਜਿੱਦਾਂ ਪਹਿਲੀਆਂ ਸਰਕਾਰਾਂ 'ਚ ਮੀਟਿੰਗਾਂ ਹੁੰਦੀਆਂ ਰਹੀਆਂ ਨੇ ਹਾਇਰ ਅਥਾਰਟੀ ਦੇ ਨਾਲ FCR level ਤੇ, ਉਹ ਨਹੀਂ ਹੋਈ ਹੋਈ ਤੇ ਉਹ ਆਪਣੀ ਪ੍ਰਧਾਨਗੀ 'ਚੋਂ ਕਰਾਉਣ। ਤੇ ਉਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰ ਲਿਆ ਤੇ ਉਹਨਾਂ ਆਪਣੇ ਅਫੀਸ਼ੀਅਲ ਜਿਹੜੇ ਸੈਕਟਰੀ ਉਹਨਾਂ ਨੂੰ ਆਰਡਰ ਕਰ ਦਿੱਤਾ ਵੀ 15-16 ਜੂਨ ਦੇ ਆਸ-ਪਾਸ ਕੋਈ ਡੇਟ ਵੇਖ ਕੇ ਤੇ ਪੰਜਾਬ ਭਵਨ 'ਚ ਮੀਟਿੰਗ ਅਰੇਂਜ ਕਰੋ। ਉਸ ਮੀਟਿੰਗ ਦੇ ਵਿੱਚ ਮਤਲਬ ਜਿਹੜੇ ਆ ਪੁੱਡਾ ਵਿਭਾਗ ਤੇ ਮੁੜ ਵਸੇਬਾ ਵਿਭਾਗ ਜਿਹੜਾ, ਇਹਦੇ ਹਾਇਰ ਅਥਾਰਟੀ ਜਿਹੜੀਆਂ ਅਫਸਰ ਵਗੈਰਾ ਬੈਠਣਗੇ, ਮੰਤਰੀ ਸਾਹਿਬ ਆਪ ਪ੍ਰਧਾਨਗੀ ਕਰਨਗੇ ਔਰ ਸਾਡਾ ਵੀ ਡੈਲੀਗੇਸ਼ਨ ਘੱਟ ਤੋਂ ਘੱਟ ਪੰਜ ਛੇ ਮੈਂਬਰਾਂ ਦਾ ਤੇ ਵੱਧ ਤੋਂ ਵੱਧ 10-11 ਮੈਂਬਰਾਂ ਦਾ ਡੈਲੀਗੇਸ਼ਨ, ਜਿੰਨੇ ਦਾ ਸਾਨੂੰ ਟਾਈਮ ਦਿੰਦੇ ਆ, ਉਹ ਉਹਨਾਂ ਨੂੰ ਅਸੀਂ ਲੈ ਕੇ ਆਪਣਾ ਤੇ ਪੰਜਾਬ ਭਵਨ 'ਚ ਉਹਨਾਂ ਨਾਲ ਮੀਟਿੰਗ ਕਰਾਂਗੇ। ਉਸ ਮੀਟਿੰਗ ਦਾ ਸਾਡਾ ਏਜੰਡਾ ਇਹ ਆ ਵੀ ਮੰਗਾਂ ਸਾਡੀਆਂ ਪਹਿਲਾਂ ਹੀ ਚੱਲਦੀਆਂ ਔਰ ਉਹਦੇ ਵਿੱਚ ਕਾਫੀ ਸਰਕਾਰ ਵੱਲੋਂ ਥੋੜ੍ਹਾ ਹਾਂ ਪੱਖੀ ਜਿਹੜਾ ਹੁੰਗਾਰਾ ਸਾਨੂੰ ਮਿਲ ਰਿਹਾ, ਕਿਉਂਕਿ ਇੱਕ ਤਾਂ EWS ਵਾਸਤੇ ਨੋਟੀਫਿਕੇਸ਼ਨ ਕਰਨਾ ਸੀ, ਉਹ 20 ਫਰਵਰੀ 2025 ਨੂੰ ਕਰ ਦਿੱਤਾ ਗਿਆ। ਉਹਦੇ ਵਿੱਚ ਜਿੰਨੀਆਂ ਜ਼ਮੀਨਾਂ ਬੜੇ ਸਾਲਾਂ ਤੋਂ ਪਈਆਂ ਹੋਈਆਂ ਸੀ, ਜਿਹੜੀ ਕਿਸੇ ਵਰਤੋਂ 'ਚ ਨਹੀਂ ਸੀਗੀਆਂ, ਹਰ ਪੁੱਡਾ ਅਪਰੂਵਡ ਜਾਂ ਆਪਣਾ ਪੁੱਡਾ ਦੀਆਂ ਕਲੋਨੀਆਂ 'ਚ, ਉਹਦੇ ਵਿੱਚ ਇਕਨੋਮਿਕਲ ਵੀਕਰ ਸੈਕਸ਼ਨ ਨੂੰ ਜਗ੍ਹਾ ਦੇਣੀ ਆ। ਤੇ ਉਹਦੇ ਵਿੱਚੋਂ ਸਾਡੀ ਜਿਹੜੀ ਡਿਮਾਂਡ ਆ ਵੀ ਅਸੀਂ ਇਹ ਆ ਵੀ ਸਾਨੂੰ 50% ਜਗ੍ਹਾ ਜਿਹੜੀ ਆ ਉਹਦੇ ਚੋਂ ਅੱਤਵਾਦ ਪ੍ਰਭਾਵਿਤਾਂ ਨੂੰ ਦਿਓ, ਤਾਂ ਕਿ ਇਹਨਾਂ ਦਾ ਬੈਕਲੌਗ ਜਿਹੜਾ ਪੂਰਾ ਹੋ ਸਕੇ। ਕਿਉਂਕਿ 1985 ਦੀ ਪਾਲਿਸੀ ਬਣੀ ਆ ਤੇ ਉਹਦੇ ਤਹਿਤ ਇੱਕ ਰੈੱਡ ਕਾਰਡ ਹੋਲਡਰ ਨੂੰ, ਅੱਤਵਾਦ ਪ੍ਰਭਾਵਿਤ ਪਰਿਵਾਰ ਨੂੰ ਇੱਕ ਪਲਾਟ ਰਿਹਾਇਸ਼ੀ ਜਾਂ ਵਪਾਰਕ ਕੋਈ ਨਾ ਕੋਈ ਮਿਲਣਾ ਸੀਗਾ, ਜਿਹੜਾ ਨਹੀਂ ਮਿਲ ਸਕਿਆ। ਉਹ ਸਾਡਾ ਮਤਲਬ ਜਿਹੜੀ ਸਾਡੀ ਮੰਗ ਇਹ ਆ ਵੀ ਬੈਕਲੌਗ ਇੰਨੇ ਸਾਲਾਂ ਦਾ ਪੂਰਾ ਕਰਨ ਵਾਸਤੇ ਹੁਣ ਵੀ ਜਲਦੀ ਪੁੱਡਾ ਜਿਹੜਾ ਵਾ ਉਹ ਆਪਣਾ ਮੋਹਾਲੀ ਦੇ ਵਿੱਚ ਵੀ ਇੱਕ ਤੀਸਰਾ ਡਰਾ ਜਿਹੜਾ ਐਰੋ ਸਿਟੀ ਦੇ ਵਿੱਚ ਕੱਢਣ ਜਾ ਰਿਹਾ ਤੇ ਉੱਥੇ ਕਾਗਜ਼ ਪੱਤਰ ਪ੍ਰਪੋਜ਼ਲ ਤਿਆਰ ਹੋ ਗਈ ਆ ਡਰਾ ਦੀ, ਮਤਲਬ 300 ਪਲਾਟ ਜਿਹੜਾ ਵਾ ਉਹਦੇ ਵਿੱਚ ਉਹਨਾਂ ਨੇ ਕੱਢਣਾ। ਤੇ ਸਾਡੀ ਉਹਦੇ ਮੁਤਾਬਕ 5% ਕੋਟਾ ਸਾਡਾ ਅੱਗੇ ਉਹਦੇ 'ਚ ਹੈਗਾ ਵਾ, ਪਰ ਅਸੀਂ ਸਰਕਾਰ ਦੇ ਅੱਗੇ ਇਹ ਮੰਗ ਰੱਖੀ ਆ ਵੀ ਸਾਡਾ ਬੈਕਲੌਗ ਪੂਰਾ ਕਰਨ ਲਈ 50% ਜਿਹੜਾ ਕੋਟਾ ਸਾਡਾ ਕਰਕੇ ਤੇ ਸਾਨੂੰ ਘੱਟੋ ਘੱਟ ਉਹਦੇ ਵਿੱਚੋਂ 150 ਪਲਾਟ ਜਿਹੜਾ ਵਾ ਉਹ ਦਿਓ ਰਿਜ਼ਰਵ ਕਰਕੇ। ਬਾਕੀ ਹੋਰ ਸਕੀਮਾਂ ਵੀ ਹੈਗੀਆਂ ਜਿਹੜਾ ਵੀ ਅਲੱਗ-ਅਲੱਗ। ਬਾਕੀ ਮੇਨ ਸਾਡਾ ਸਰਕਾਰ ਦੇ ਅੱਗੇ ਇਹ ਮੰਗ ਆ ਵੀ ਇੱਕ ਤੇ ਸਾਨੂੰ ਸਾਡਾ ਬੈਕਲੌਗ ਪੂਰਾ ਕੀਤਾ ਜਾਵੇ। ਬੜੇ ਸਾਲਾਂ ਦਾ ਜਿਹੜਾ ਬੈਕਲੌਗ ਆ ਉਹ ਤਾਂ ਹੀ ਪੂਰਾ ਹੋਊਗਾ ਜੇ ਸਾਡਾ ਕੋਟਾ ਵਧਾਇਆ ਜਾਵੇ। ਦੂਜਾ ਇੱਕ 1991-92 ਦੀਆਂ ਕੀਮਤਾਂ ਜਿਹੜੀਆਂ ਉਹ ਸਾਡੇ ਲਈ ਪਾਲਿਸੀ ਬਣੀ ਹੋਈ ਆ, ਸਕੀਮਾਂ ਬਣੀਆਂ ਹੋਈਆਂ ਸੀ, ਉਹਦੇ ਤਹਿਤ ਇਹਨਾਂ ਨੇ ਉਹ ਸਾਰੀਆਂ ਪਿਛਲੇ ਕੁਝ ਸਮੇਂ ਤੋਂ ਸਰਕਾਰਾਂ ਨੇ ਕੀ ਕੀਤਾ ਕਿ ਬੰਦ ਕਰਕੇ ਤੇ 5% ਰਿਜ਼ਰਵੇਸ਼ਨ ਹੀ ਕਰ ਦਿੱਤੀ ਆ, ਪਰ ਉਹਦੇ 'ਚ ਵਿੱਤੀ ਲਾਭ ਕੋਈ ਨਹੀਂਗਾ। ਉਹ ਸਰਕਾਰ ਦੇ ਅੱਗੇ ਜਿਹੜਾ ਅਸੀਂ ਹੁਣ ਨਵਾਂ ਏਜੰਡਾ ਜਿਹੜਾ ਮੀਟਿੰਗ 'ਚ ਹੁਣ ਲੈ ਕੇ ਜਾ ਰਹੇ ਆ, ਜਿਹੜਾ ਡਿਸਕਸ ਕਰਾਂਗੇ ਉੱਥੇ ਮੀਟਿੰਗ ਦੇ ਵਿੱਚ, ਉਹ ਇਹ ਆ ਵੀ ਮਤਲਬ ਜਿਹੜਾ 1991-92 ਵਾਲੀਆਂ ਕੀਮਤਾਂ ਉਹਨੂੰ ਘੱਟੋ ਘੱਟ ਜਿਸ ਤਰ੍ਹਾਂ 5% ਕੋਟੇ ਦੀ ਮਿਆਦ ਇਹਨਾਂ ਨੇ ਸਰਕਾਰ ਨੇ ਹੁਣ 31/12/2026 ਤੱਕ ਵਧਾਈ ਆ, ਕਿਉਂਕਿ ਹਰ 5 ਸਾਲ ਬਾਅਦ ਇਹ 5% ਕੋਟੇ ਦੀ ਜਿਹੜੀ ਆ ਉਹ ਜਿਹੜੀ ਉਹਨੂੰ ਰਿਆਇਤ ਜਿਹੜੀ ਸਾਡੇ ਵਾਸਤੇ ਉਹਨੂੰ 5-5 ਸਾਲ ਦੀ ਵਧਾਉਂਦੇ ਆ। ਜਿਹੜੀ ਪਹਿਲਾਂ 21 ਤੱਕ ਸੀ, ਹੁਣ 26 ਤੱਕ ਹੈ। ਇਹ 6/3/2006 ਤੋਂ ਚੱਲ ਰਹੀ ਆ। ਤੇ ਅਸੀਂ ਮੇਨ ਮੰਗ ਉਹਦੇ ਵਿੱਚ ਅਸੀਂ ਸਰਕਾਰ ਕੋਲੋਂ ਇਹ ਕਰਦੇ ਹਾਂ ਵੀ ਜਿੱਦਾਂ ਸਾਡੇ 91-92 ਦੀ ਪਾਲਿਸੀ ਦੇ ਉੱਤੇ, 91-92 ਦੇ ਰੇਟਾਂ ਦੇ ਉੱਤੇ ਸਾਨੂੰ ਲੋਕਾਂ ਨੂੰ ਜਿਹੜੇ ਆ ਰਿਜ਼ਰਵ ਪ੍ਰਾਈਸ ਦੇ ਉੱਤੇ ਪਲਾਟ ਵਗੈਰਾ ਜਿਹੜੇ ਆ ਫਲੈਟ ਫਲੂਟ ਮਿਲਣੇ ਸੀਗੇ, ਉਹ 91-92 ਦੀ ਪਾਲਿਸੀ ਨੂੰ ਵਾਧਾ ਕਰਕੇ ਤੇ 31/12/26 ਤੱਕ ਕਰ ਦਿੱਤਾ ਜਾਵੇ ਤਾਂ ਕਿ ਸਾਡਾ ਬੈਕਲੌਗ ਜਿਹੜਾ ਵਾ ਉਹ ਪੂਰਾ ਹੋ ਸਕੇ। ਉਸ ਤੋਂ ਇਲਾਵਾ ਜਿਹੜਾ ਵਾ ਸਾਡੇ ਇੱਕ ਮੰਗਾਂ ਜਿਹੜੀਆਂ ਪੈਨਸ਼ਨ ਦੀ ਮੰਗ ਆ, ਅੱਗੇ ਆਲਰੇਡੀ ਪੰਜ ਪੰਜ ਸੂਤਰੀ ਮੰਗ ਪੱਤਰ ਸਾਡਾ ਚੱਲਦਾ। ਉਹਦੇ 'ਚ ਇੱਕ ਨਾ ਪੁਲਿਸ ਦੇ ਸ਼ਹੀਦ ਪਰਿਵਾਰਾਂ ਨੂੰ ਹਰਿਆਣਾ ਸਰਕਾਰ ਦੀ ਤਰਜ਼ ਦੇ ਉੱਤੇ 10-10 ਲੱਖ ਰੁਪਇਆ ਮਿਲਣਾ ਸੀ, ਕਿਉਂਕਿ ਜਦੋਂ ਇਹ ਸ਼ਹੀਦ ਹੋਏ ਆ ਇਹਨਾਂ ਨੂੰ ਮਤਲਬ ਪਹਿਲਾਂ ਪਹਿਲਾਂ 50,000 ਹੀ ਸੀ, ਮੁੜ ਕੇ ਲੱਖ 2 ਲੱਖ ਤੱਕ ਕਰ ਦਿੱਤਾ ਸੀਗਾ। ਤੇ ਉਹ ਹਰਿਆਣਾ ਸਰਕਾਰ ਨੇ ਉਹ ਇਹਨਾਂ ਕੇਸਾਂ 'ਚ ਨਾ 10-10 ਲੱਖ ਰੁਪਇਆ ਦਿੱਤਾ ਸੀ ਪੁਰਾਣੇ ਕੇਸਾਂ 'ਚ ਵੀ।
ਤੇ ਇੱਕ ਉਹ ਸਾਡੀ ਮੰਗ ਆ ਵੀ ਉਹਦੇ ਵਿੱਚ ਉਹਨੂੰ ਜਲਦੀ ਜਲਦੀ ਇਹਨਾਂ ਵੈਲਫੇਅਰ ਜਿਹੜਾ ਇਹਨਾਂ ਪੁਲਿਸ ਦਾ ਹੁੰਦਾ, ਉਹ ਉਹਨਾਂ ਦੇ ਕੋਲ ਫੰਡ ਹੁੰਦੇ ਹੀ ਆ, ਤੇ ਉਹ ਵੀ ਜਲਦੀ ਤੋਂ ਜਲਦੀ ਜਿਹੜਾ ਸਾਡੀ ਜਿਹੜੀ ਇਹਨਾਂ ਪਰਿਵਾਰਾਂ ਨੂੰ, ਜੋ 2046 ਕੇਸ ਆ ਟੋਟਲ ਇਹ ਸਾਰੇ ਪੰਜਾਬ ਦੇ ਵਿੱਚ, ਕੋਈ ਬਹੁਤ ਜ਼ਿਆਦਾ ਨਹੀਂ ਹੈਗੇ, ਤੇ ਇਹਨਾਂ ਦਾ ਉਹ ਜਿਹੜਾ ਪੈਸਾ ਬਣਦਾ ਉਹ ਬਕਾਇਆ ਜਾਰੀ ਕੀਤਾ ਜਾਵੇ। ਤੇ ਮੇਨ ਇਹੀ ਆ ਕਿ ਸਾਡਾ ਬੈਕਲੌਗ ਜਿਹੜਾ ਨਾ, ਮਤਲਬ ਪਲਾਟਾਂ ਦਾ, ਮਕਾਨਾਂ ਦਾ, ਉਹਨੂੰ ਪੂਰਾ ਕਰਨ ਵਾਸਤੇ ਸਾਡਾ ਜਿਹੜਾ 5% ਕੋਟਾ, ਉਹ ਜਦੋਂ ਵੀ ਕੋਈ ਡਰਾ ਕੱਢਦੇ ਆ, ਜਦੋਂ ਐਪਲੀਕੇਸ਼ਨਾਂ ਮੰਗਦੇ, ਉਹਦੇ 'ਚ ਸਾਡਾ 5% ਦੀ ਬਜਾਏ ਵਧਾ ਕੇ ਤੇ ਬੈਕਲੌਗ ਸਾਡਾ ਤਾਂ ਹੀ ਪੂਰਾ ਹੋਏਗਾ ਵੀ 50% ਉਹਦੇ 'ਚ ਕੋਟਾ ਜਿਹੜਾ ਵਾ ਅੱਤਵਾਦ ਪੀੜਤਾਂ ਦਾ ਹੀ ਰੱਖਿਆ ਜਾਵੇ ਤੇ ਉਹ ਐਪਲੀਕੇਸ਼ਨਾਂ ਜਿਹੜੀਆਂ ਲਈਆਂ ਜਾਣ ਤੇ ਉਹਦੇ ਤਹਿਤ ਸਾਡਾ ਬੈਕਲੌਗ ਪੂਰਾ ਹੋ ਸਕੇ। ਤੇ ਬਾਕੀ ਜਿਹੜੀਆਂ ਇੱਕ ਪੈਕੇਜ ਆ ਸਾਡਾ, ਪੰਜਾਬ ਸਰਕਾਰ ਆਪਣੇ ਕੋਲ ਦੇਵੇ, ਜੇ ਨਹੀਂ ਤੇ ਕੇਂਦਰ ਸਰਕਾਰ ਤੇ ਜ਼ੋਰ ਪਾਵੇ, ਉਹ ਵੀ 2006 ਤੋਂ ਪੈਂਡਿੰਗ ਆ ਤੇ ਉਹ ਪੈਕੇਜ ਵੀ ਸਾਨੂੰ ਮਿਲਣਾ ਚਾਹੀਦਾ। ਤੇ ਬਾਕੀ ਰੈੱਡ ਕਾਰਡ ਆ ਜਿਹੜੇ ਸਰਕਾਰੀ ਮੁਲਾਜ਼ਮਾਂ ਨੂੰ ਜਾਂ ਪੁਲਿਸ ਦੇ ਜਿਹੜੇ ਸ਼ਹੀਦ ਇਹ ਆ ਜਾਂ ਹੋਰ ਵੀ ਗੌਰਮੈਂਟ ਮੁਲਾਜ਼ਮ, ਇਹਨਾਂ ਨੂੰ ਰੈੱਡ ਕਾਰਡ ਨਹੀਂ ਦਿੱਤੇ ਹੋਏ। ਤੇ ਉਹ ਪਿੱਛੇ ਜਿਹੇ ਇੱਕ ਰਿਟ ਹਾਈ ਕੋਰਟ 'ਚ ਰਿਟ ਪਈ ਸੀਗੀ, ਉਹਦੇ ਬਾਅਦ ਫੈਸਲਾ ਹੋ ਗਿਆ ਵੀ ਇਹਨਾਂ ਨੂੰ ਵੀ ਦਿੱਤੇ ਜਾਣਗੇ। ਤੇ ਉਹ ਵੀ ਸਾਡੀ ਮੰਗ ਆ ਵੀ ਸਰਕਾਰ ਜਲਦੀ ਜਲਦੀ ਜਿਹੜਾ ਉਹ ਵੀ ਕਰਾਵੇ ਨਵੀਂ, ਜਿਹੜਾ ਇਹਨਾਂ ਦਾ ਸਟੇਸ਼ਨਰੀ ਵਿਭਾਗ ਆ, ਪ੍ਰਿੰਟਿੰਗ ਵਿਭਾਗ, ਉਹਦੇ ਕੋਲ ਪ੍ਰਿੰਟ ਕਰਾਵੇ, ਕਿਉਂਕਿ ਸਾਨੂੰ ਜਿਹੜੀ ਲੇਟੈਸਟ ਜਿਹੜੀ ਜਾਣਕਾਰੀ ਆ ਉਹਦੇ ਮੁਤਾਬਕ 2004 ਤੋਂ ਬਾਅਦ ਪੰਜਾਬ ਦੇ ਵਿੱਚ ਰੈੱਡ ਕਾਰਡ ਹੀ ਨਹੀਂ ਛਪੇ। ਜਿਹੜੇ ਪਹਿਲੇ ਰੈੱਡ ਕਾਰਡ ਸੀ ਉਹ ਲੋਕਾਂ ਨੂੰ ਜਿਹੜੇ ਦਿੱਤੇ ਗਏ, ਤੇ ਬਹੁਤ ਸਾਰੇ ਪਰਿਵਾਰ ਆ ਜਿਹੜੇ ਅੱਜ ਰੈੱਡ ਕਾਰਡ ਤੋਂ ਇਸੇ ਕਰਕੇ ਵਾਂਝੇ ਆ ਵੀ ਰੈੱਡ ਕਾਰਡ ਜਿਹੜੇ ਆ ਡੀਸੀ ਦਫ਼ਤਰਾਂ 'ਚ ਤੇ ਐਸਡੀਐਮ ਦਫ਼ਤਰਾਂ 'ਚ ਹੈ ਹੀ ਨਹੀਂ ਗੇ। ਤੇ ਉਹ ਆਉਣਗੇ ਤੇ ਤਾਂ ਹੀ ਵੀ ਜੇ ਪਿੱਛੋਂ ਸਰਕਾਰ ਆਪਣਾ ਜਿਹੜਾ ਇਹਨਾਂ ਦਾ ਸਟੇਸ਼ਨਰੀ ਡਿਪਾਰਟਮੈਂਟ ਆ ਉੱਥੋਂ ਪ੍ਰਿੰਟ ਕਰਾ ਕਢਾ ਕੇ ਇਹਨਾਂ ਡੀਸੀਆਂ ਨੂੰ ਦੇਏਗੀ। ਤੇ ਸੋ ਇੱਕ ਇਹ ਮੰਗ ਆ ਵੀ ਉਹ ਰੈੱਡ ਕਾਰਡ ਜਿਹੜੇ ਆ ਉਹ ਇਹਨਾਂ ਨੂੰ ਇੱਦਾਂ ਜਲਦੀ ਜਲਦੀ ਪ੍ਰਿੰਟ ਕਰਵਾ ਕੇ ਤੇ ਸਾਰੇ ਜ਼ਿਲ੍ਹਾ ਦਫ਼ਤਰਾਂ ਉਹਨਾਂ ਦੀ ਮੰਗ ਅਨੁਸਾਰ ਜਿਹੜਾ ਡਿਪਟੀ ਕਮਿਸ਼ਨਰ ਦਫ਼ਤਰ ਨੂੰ ਭੇਜੇ ਜਾਣ ਤੇ ਉਹ ਅਗਾਂਹ ਐਸਡੀਐਮ ਨੂੰ ਭੇਜਣ ਤੇ ਲੋਕਾਂ ਨੂੰ ਰੈੱਡ ਕਾਰਡ ਜਿਹੜੇ ਆ ਜਾਰੀ ਹੋ ਸਕਣ। ਤੇ ਬਾਕੀ ਨੌਕਰੀਆਂ ਦੇ ਕੋਈ ਕੇਸ ਆ, ਉਹਦੇ ਵਿੱਚ ਜਿਨ੍ਹਾਂ ਪਰਿਵਾਰਾਂ 'ਚ ਨੌਕਰੀ ਮਿਲ ਹੀ ਨਹੀਂ ਸਕੀ, ਉਹਦੇ ਵਿੱਚ ਆ ਹੁਣੇ ਦਿੱਲੀ ਸਰਕਾਰ ਨੇ ਹੁਣੇ ਹੁਣੇ ਇੱਕ ਤਾਜ਼ਾ ਫੈਸਲਾ ਕਰਕੇ ਦੰਗਾ ਪੀੜਤਾਂ ਨੂੰ ਉੱਥੇ ਨੌਕਰੀਆਂ ਦਿੱਤੀਆਂ, 55 ਸਾਲ ਦੀ ਉਮਰ ਤੱਕ ਵੀ ਨੌਕਰੀਆਂ ਉਹਨਾਂ ਨੂੰ ਦਿੱਤੀਆਂ। ਔਰ ਉਹਨਾਂ ਕਿਹਾ ਵਾ ਜਿਨ੍ਹਾਂ 'ਚ ਨਹੀਂ ਕੋਈ ਅਗਾਂਹ ਲੈ ਰਿਹਾ, ਉਹਨਾਂ ਦੇ ਦੋਹਤਰੇ, ਪੋਤਰੇ, ਪੋਤਰਿਆਂ ਨੂੰ ਅਗਾਂਹ ਦਿੱਤੀਆਂ ਜਾਣ। ਉਸੇ ਤਰ੍ਹਾਂ ਉਹ ਫੈਸਲਾ ਅਸੀਂ ਚਾਹੁੰਦੇ ਹਾਂ ਵੀ ਸਾਡਾ ਇਹ ਪੰਜਾਬ ਸਰਕਾਰ ਵੀ ਉਸੇ ਤਰਜ਼ ਦੇ ਉੱਤੇ ਮਤਲਬ ਜਿਹੜਾ ਅੱਤਵਾਦ ਪੀੜਤਾਂ ਲਈ ਵੀ ਕੰਮ ਕਰੇ ਤੇ ਇਹਨਾਂ ਨੂੰ ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲ ਸਕੀ ਉਹਨਾਂ ਦੇ ਅਗਾਂਹ ਪੋਤਰੇ ਵਗੈਰਾ ਨੂੰ ਜਿਹੜੇ ਘਟਨਾ ਸਮੇਂ ਜਿਹੜੇ ਮਾਰੇ ਗਏ ਉਹਨਾਂ ਨੂੰ। ਤੋ ਇਹ ਆ ਵੀ ਅਸੀਂ ਆਹੁੰਦੇ ਵੀ ਚਲੋ ਜਿੱਦਾਂ ਦਿੱਲੀ ਸਰਕਾਰ ਨੇ ਕੀਤਾ ਵਾ ਉਹ ਪੰਜਾਬ ਸਰਕਾਰ ਵੀ ਕਰੇ। ਹਾਂ, ਇੱਕ ਕੰਮ ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ, ਆਪਾਂ ਪੰਜਾਬ ਸਰਕਾਰ ਨੂੰ ਉਹਦਾ ਧੰਨਵਾਦ ਵੀ ਕਰਦੇ ਹਾਂ ਤੇ ਮਤਲਬ ਵਧਾਈ ਦਿੰਦੇ ਹਾਂ ਵੀ ਮਤਲਬ ਬਹੁਤ ਵਧੀਆ ਕੰਮ ਕੀਤਾ। ਉਹ ਇਹ ਕੰਮ ਸੀਗਾ ਵੀ ਜਿਹੜੇ ਲੋਕ ਤਰਸ ਦੇ ਆਧਾਰ ਤੇ ਉੱਤੇ ਭਰਤੀ ਹੋਏ ਸੀ ਨਾ 2004 ਦੇ ਵਿੱਚ, ਤੇ ਉਹ ਪੈਨਸ਼ਨ ਉਹਨਾਂ ਵਾਸਤੇ ਨਹੀਂ ਸੀ ਹੈਗੀ। ਉਹ 4-5 ਦਿਨ ਹੋਏ ਆ, ਸਰਕਾਰ ਨੇ ਬਹੁਤ ਵਧੀਆ ਫੈਸਲਾ ਕੀਤਾ। ਉਹ ਪੁਰਾਣੀ ਮੰਗ ਚੱਲ ਰਹੀ ਸੀਗੀ ਤੇ ਉਹ ਮੰਗ ਨੂੰ ਉਹਨਾਂ ਨੇ ਮੰਨ ਲਿਆ ਤੇ ਉਹਦੇ ਨੋਟੀਫਿਕੇਸ਼ਨ ਕਰ ਦਿੱਤਾ। ਉਹਦੇ ਮੁਤਾਬਕ ਹੁਣ ਉਹ ਜਿਹੜੇ 2004 ਦੇ ਵਿੱਚ ਵੀ ਜਿਹੜੇ ਜਿਹੜੇ ਲੱਗੇ ਆ, ਬਾਅਦ ਚ ਵੀ ਲੱਗੇ ਆ ਜਿਹੜੇ, ਤੇ ਕਿਉਂਕਿ 2002 ਤੱਕ ਵਾਲਿਆਂ ਨੂੰ ਪਹਿਲਾਂ ਸਰਕਾਰ ਮੰਨਦੀ ਸੀ, ਉਹਦੇ ਬਾਅਦ ਵਾਲਿਆਂ ਨੂੰ ਕਹਿੰਦੀ ਸੀ ਵੀ ਉਹ ਪਾਲਿਸੀ ਜਿਹੜੀ ਆ ਉਹ ਇੱਦਾਂ ਹੀ ਲਮਕ ਰਹੀ ਸੀਗੀ, ਤੇ ਉਹ ਜਿਹੜੀ ਉਹਨੂੰ ਨੋਟੀਫਿਕੇਸ਼ਨ ਕਰਤਾ, ਮਤਲਬ ਇਹਦੇ ਵਾਸਤੇ ਸਰਕਾਰ ਵਧਾਈ ਦੀ ਪਾਤਰ ਹੈ ਤੇ ਅਸੀਂ ਸਰਕਾਰ ਦੇ ਬਹੁਤ ਜ਼ਿਆਦਾ ਧੰਨਵਾਦੀ ਵੀ ਹਾਂ ਇਹ ਤੋਂ। ਤੇ ਬਾਕੀ ਵੀ ਮੰਗਾਂ ਸਾਡੀਆਂ ਇਸੇ ਤਰ੍ਹਾਂ ਪੂਰੀਆਂ ਕਰੇ, ਇਹੀ ਸਾਡਾ ਸਰਕਾਰ ਦੇ ਅੱਗੇ ਬੇਨਤੀ।